ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੈਨੋ ਰਾਖਾ ਪ੍ਰਭਤਾ ਕੈਨੋ ਵੱਡੋ ਕਲੂ ਮਹਸਾਕਾ ਸਾਧਨ ਹੇਤ ਇੱਥੇ ਜਨ ਕਰੀ ਸੇਸ ਦਿਆ ਪਰ ਸੀਨਾ ਉਚਰੀ ਗੁਰਸੰਗਤ ਜੀ ਅੱਜ ਸਮੁੱਚੀ ਮਾਨਵਤਾ ਵਾਸਤੇ ਸਮੁੱਚੀ ਦੁਨੀਆ ਵਾਸਤੇ ਬਹੁਤ ਹੀ ਪਾਵਨ ਅਤੇ ਪਵਿੱਤਰ ਦਿਹਾੜਾ ਹੈ ਕਿ ਅੱਜ ਦੇ ਦਿਨ 350 ਸਾਲ ਪਹਿਲਾਂ ਤਿਲਕ ਜੈਨੂ ਦੇ ਰਾਖੇ ਵਿਰਾਗ ਦੀ ਮੂਰਤ ਤੇ ਤਿਆਗ ਦੀ ਮੂਰਤ ਨੌਵੇਂ ਸਤਿਗੁਰੂ ਭਾਨੀ ਗੁਰਦੇਵ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ Hindu ਧਰਮ ਦੇ ਤਿਲਕ ਜੈਨੂ ਤੋਤੇ ਟੋਪੇ ਬੋਦੀ ਨੂੰ ਬਚਾਉਣ ਦੇ ਖਾਤਰ Hindu ਧਰਮ ਦੇ ਮੰਦਰਾਂ ਨੂੰ ਬਚਾਉਣ ਦੇ ਖਾਤਰ ਸਤਿਗੁਰਾਂ ਨੇ ਆਪਣੀ ਮਹਾਨ ਸ਼ਹਾਦਤ ਅੱਜ ਦੇ ਦਿਨ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤੀ ਔਰ ਸਤਿਗੁਰਾਂ ਤੋਂ ਪਹਿਲਾਂ ਭਾਈ ਮਰਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਨੇ ਇੱਕ ਅਦੁੱਤੀ ਸ਼ਹਾਦਤ ਪ੍ਰਾਪਤ ਕੀਤੀ ਅੱਜ ਸਮੁੱਚੇ ਸੰਸਾਰ ਵਿੱਚ ਧੰਨ ਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਅਤੇ ਉਹਨਾਂ ਮਹਾਨ ਸਿੱਖਾਂ ਦਾ ਭਾਈ ਮਰਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਐਸੀ ਸਾਰੇ ਉਹਨਾਂ ਮਹਾਨ ਸਿੱਖਾਂ ਦੇ ਚਰਨਾਂ ਤੇ ਔਰ ਨੌਵੇਂ ਸਤਿਗੁਰੂ ਜੀ ਦੇ 72 ਸਿਆਖੀ ਮਹਾਰਾਜ ਦੇ ਚਰਨਾਬੀ ਨਤਮਸਤਕ ਹੋਈਏ ਔਰ ਜੋ ਕਹਾਂ ਜਾਂਦਾ ਹੈ ਕਿ ਦੁਪਹਿਰ ਦੇ तकरीबन 12 ਵਜੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ ਔਰ ਅਸੀਂ ਬੈਠ ਕਰਕੇ ਜਿੱਥੇ ਕਿਤੇ ਵੀ ਹੋਈਏ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਿਉਂਕਿ ਧਾਨਗੁਰ ਜੀ ਦੇ 72 ਸਿਆਖੀ ਮਹਾਰਾਜ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ ਜਪਜੀ ਸਾਹਿਬ ਦੇ ਪਾਠ ਤੋਂ ਉਪਰੰਤ ਸਤਗੁਰਾਂ ਦੀ ਸ਼ਹਾਦਤ ਹੋਈ ਔਰ ਐਸੀ ਸਾਰੇ ਕਿਤੇ ਕਿਤੇ ਵੀ ਹੋਈਏ ਕਮਾਂ ਕਰਾ ਕੇ ਹੋਈਏ ਰੋੜਦੇ ਹੋਏ ਦੀ ਕੋਸ਼ਿਸ਼ ਕਰੀਏ ਯਤਨ ਕਰੀਏ ਕਿ ਸਤ ਗੁਰਾਂ ਨੂੰ ਸਤਕਾਰ ਭੇਟ ਕਰਦਿਆਂ ਹੋਇਆ ਇਹ ਕਿ ਪੰਜਬੀ ਸਾਬ ਦਾ ਪਾਠ ਸਤ ਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਵਾਸਤੇ ਜ਼ਰੂਰ ਕਰੀਏ ਜੀ ਕਾਨੇ ਸਤਿਗੁਰਿ ਮੰਨਦੇ ਹੋਏ ਅੰਬਸਰ ਐਲਵੰਡੀ ਸਾਭੂ ਤੇ ਅਨੰਦੂ ਸਾਹੁ ਵਾਸ ਵਿੱਚ ਬਹੁਤ ਸਿਆਤਾ ਦਾ ਜਨਮ ਲਾ ਲਿਤਾ ਜੀ ਮੇਰੇ ਅ ਜਦ ਕਿ ਮੈਂ ਤੁਹਾਨੂੰ ਤੁਹਾਡੇ ਕੋਲ ਸੁਣ ਕੇ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਅੰਮ੍ਰਿਤਸਰ ਸਾਹਿਬ ਨੂੰ ਔਰ ਤਲਵੰਡੀ ਸਾਬ ਨੂੰ ਉਸ ਪਾਵਨ ਸਥਾਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਜਿਹੜਾ ਕੋ ਮਤਾ ਹੈ ਉਹ ਪਾਸ ਕੀਤਾ ਹੈ ਔਰ ਸਿੱਖ ਪੰਥ ਦੀ ਦਹਾਕੀਆਂ ਤੋਂ ਇਹ ਚ ਰੋਕਣੀ ਮੰਗ ਰਹੀ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਏ ਕਿ ਇਨ੍ਹਾਂ ਸ਼ਹਿਰਾਂ ਦੇ ਬਿਲਕੁਲ ਹਦੂਦ ਦੇ ਨੇੜੇ ਕੰਪਲੈਕਸ ਦੇ ਨੇੜੇ ਤੇੜੇ ਤਬਾਕੂ ਸਿਗਰਟ ਪੀੜੀ ਮਾਸ ਸ਼ਰਾਬ ਆਦਿ ਦੀਆਂ ਦੁਕਾਨਾਂ ਨੇ ਉਹ ਖੁੱਲੀਆਂ ਹੋਈਆਂ ਨੇ ਆਸ-ਪਾਸ ਇਨ੍ਹਾਂ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਸੇਵਨ ਕੀਤਾ ਜਾਂਦਾ ਹੈ ਜੇਕਰ ਸਰਕਾਰ ਨੇ ਐਸਾ ਐਲਾਨ ਕੀਤਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨੂੰ ਆਮਲ ਦੇ ਵਿੱਚ ਵੀ ਲਿਆਉਣਾ ਬੜਾ ਜ਼ਰੂਰੀ ਹੈ ਔਰ ਅਸੀਂ ਸਰਕਾਰ ਦੇ ਇਸ ਫੈਸਲੇ ਦੀ 称ਲਾਗਾ ਕਰਦੇ ਹਾਂ ਕਿਉਂਕਿ ਸਰਕਾਰ ਨੇ ਜੇਕਰ ਇਨ੍ਹਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਐਸੀ ਸਾਰੇ ਇਸ ਗੱਲ ਦਾ ਸਹਿਯੋਗ ਵੀ ਕਰੀਏ ਕਿ ਇਹ ਬਹੁਤ ਵਧੀਆ ਉਦਮ ਤੇ ਉਪਰਾਲਾ ਤਾਂ ਕਿ ਇਹਨਾਂ ਸ਼ਹਿਰਾਂ ਦੀ ਜਿਹੜੀ ਪਵਿੱਤਰਤਾ ਹੈ ਉਹ ਕਾਇਮ ਰੱਖੀ ਜਾ ਸਕੇ ਕਿਉਂਕਿ ਪਾਣਿ ਗੁਰਵਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਬਾਰੇ ਜ਼ਿਕਰ ਕੀਤਾ ਡਿੱਟੇ ਸਭੇ ਥਾਵ ਨਹੀਂ ਤੁਝਿਆ ਅਦੁੱਖ ਪੁਰਖ ਬਿਧਾਤਾ ਤਾਪੂ ਸੋਹਿਆ ਬਾਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ ਹਰ ਹਾ ਨਾਨਕ ਕਸਮ ਰਜਾਹੇ ਨਾਇਆ ਰਾਮਦਾਸ ਸਰ ਇਸ ਸਾਰੇ ਸ਼ਹਿਰ ਦਾ ਜ਼ਿਕਰ ਤਾਂ ਗੁਰੂ ਵਰਜਨਦੀਪ ਜੀ ਮਹਾਰਾਜ ਨੇ ਕੀਤਾ ਤੇ ਇਸ ਸ਼ਹਿਰ ਦੇ ਪਵਿੱਤਰਤਾ ਕਾਇਮ ਰੱਖਣੀ ਸਾਡਾ ਸਭ ਦਾ ਫਰਜ਼ ਬਣਦਾ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਜੇਕਰ ਇਸ ਮੌਕੇ ਤੇ ਸਰਕਾਰ ਵੱਲੋਂ ਇਹ ਐਲਾਨ ਕੀਤਾ ਹੈ ਔਰ ਇਹਨੂੰ ਅਮਲੇ ਜਾਮਾ ਪਹਿਨਾਇਆ ਜਾਣਾ ਬੜਾ ਜ਼ਰੂਰੀ ਹੈ ਅਕਸ਼ੀਗੁਰ ਤੇ ਬਦਰ ਸਾਹਿਬ ਦੀ ਇਹ ਬਸਾਈ ਵੀ ਨਗਰੀ શ્રી ਅਨੰਪੁਰ ਸਾਹਿਬ ਸੰਪਤਾਂ ਵੱਲੋਂ ਨੂੰ ਵੀ ਜ਼ਿਲ੍ਹਾ ਬਣਾਉਣ ਦੀ ਰੱਖਦਾ ਜ਼ਿਲ੍ਹਾ ਬਣਾਉਣ ਦੀ ਮਾਰਕੀਤੀ ਜਾ ਰਹੀ ਹੈ ਕਿਤੇ ਪਵਿੱਤਰ ਸ਼ਹਿਰ ਐਲਾਨਿਆ ਹੈ ਜ਼ਿਲ੍ਹਾ ਦੇ ਉਸ ਜ਼ਿਲ੍ਹਾ ਵੀ ਬਣਾ ਦੇਣੇ ਇਹ ਕੁਝ ਸੰਗਤ ਨੇ ਮੰਗ ਕੀਤੀ ਹੈ ਤੇ ਸੰਗਤ ਦੇ ਮਾਗੁਰ ਮੁਖ ਰਾਖਾ ਹੋਇਆ ਸਰਕਾਰ ਨੂੰ ਇਹ ਜਿਹੜਾ ਐਲਾਨ ਉਹ ਕਰ ਦੇਣਾ ਚਾਹੀਦਾ ਹੈ ਵੈਸੇ ਤੇ ਇਹ ਬਹੁਤ ਵੱਡੀ ਨਗਰੀ ਹੈ ਕਿਉਂਕਿ ਖਾਲਸੇ ਦਾ ਇੱਕ ਇਹੋ ਇੱਕ ਖਾਲਸੇ ਦੀ ਰਾਜਧਾਨੀ ਹੀ ਹੈ ਕਿਉਂਕਿ ਬਹੁਤ ਵੱਡਾ ਅਸਥਾਨ ਹੈ ਤਿੰਨ ਧਨੀਆਂ ਦੇ ਵਿੱਚ ਜਿੱਥੇ ਸਰਪੁਰਾ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ ਸਕਸ਼ੀਰ ਕੇਸਕਰ ਸਾਹਿਬ ਜੀ ਨਾਲ ਪੁਰ ਸਾਹਿਬ ਜੇਕਰ ਉੱਥੋਂ ਦੇ ਤਰੱਕੀ ਵਾਸਤੇ ਕੋਈ ਹੋਰ ਕਦਮ ਕੀਤੇ ਜਾ ਰਹੇ ਨੇ ਤੇ ਇਹ ਅੱਛਾ ਕਦਮ ਹੈ